ਦੋ ਕਹਾਣੀਆਂ ਤੁਹਾਨੂੰ ਮੈਂ ਇੱਕ ਕਹਾਣੀ ਸੁਣਾ ਦਿੰਦਾ। ਐਸ ਓ ਈ ਭੋਆ। ਐਸ ਓ ਈ ਕਿਹੜੇ ਸਕੂਲ ਹੁੰਦੇ ਆ? ਟੀਚਰ ਸਾਹਿਬਾਨ ਦੱਸ ਸਕਦੇ ਆ? ਇਹ ਨਵੇਂ ਬਣੇ ਪੰਜਾਬ ਸਰਕਾਰ ਦੁਆਰਾ ਨਵੇਂ ਬਣੇ ਸਕੂਲ ਆਫ ਐਮੀਨੈਂਸ। ਆਪਣੇ ਅਬੁਲ ਕਲਾਣੇ ਬਣਿਆ, ਲੰਬੀ ਦਾ ਉੱਥੇ ਬਣਿਆ, ਅਬੁਲ ਕਲਾਣੇ ਬਣਿਆ। ਸਕੂਲ ਆਫ ਐਮੀਨੈਂਸ ਭੋਆ ਪਠਾਨਕੋਟ। ਪੀਟੀਐਮ ਮੌਕੇ ਐਸਐਮਸੀ ਮੈਂਬਰਾਂ ਵੱਲੋਂ ਮਾਪਿਆਂ ਦਾ ਨਿੱਘਾ ਸਵਾਗਤ। ਸ਼੍ਰੀ ਸੁਨੀਲ ਜੋ ਕਿ ਐਸਐਮਸੀ ਦੇ ਮੈਂਬਰ ਹਨ, ਇਹ ਯਕੀਨੀ ਬਣਾਉਂਦੇ ਹਨ ਕਿ ਸਾਰੇ ਮਾਪੇ ਪੀਟੀਐਮ ਵਿੱਚ ਸ਼ਾਮਲ ਹੋਣ। ਉਹ ਘੱਟ ਹਾਜ਼ਰੀ ਬਾਰੇ ਮਾਪਿਆਂ ਨਾਲ ਗੱਲਬਾਤ ਕਰਦੇ ਹਨ, ਉਹਨਾਂ ਤੋਂ ਫੀਡਬੈਕ ਲੈਂਦੇ ਹਨ ਅਤੇ ਪੀਟੀਐਮ ਪ੍ਰਮੋਟ ਵਿੱਚ ਸਕੂਲ ਪ੍ਰਸ਼ਾਸਨ ਦੀ ਮਦਦ ਕਰਦੇ ਹਨ। ਹੁਣ ਆ ਗਈ ਆਪਣੀ ਚੌਥੀ ਜ਼ਿੰਮੇਵਾਰੀ, ਚੌਥੀ ਰਿਸਪੌਂਸਿਬਿਲਟੀ। ਇਹ ਫੋਟੋ ਵਿੱਚ ਕੀ ਹੋ ਰਿਹਾ? ਹਾਂਜੀ, ਰਿਪੇਅਰ ਹੋ ਰਹੀ ਹੈ, ਕੰਸਟਰਕਸ਼ਨ ਚੱਲ ਰਹੀ ਹੈ, ਉਹਦਾ ਕੀ ਹੋ ਰਿਹਾ? ਨਿਰੀਖਣ ਹੋ ਰਿਹਾ। ਕੀ ਹੋ ਰਿਹਾ? ਨਿਰੀਖਣ। ਸਕੂਲ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਵਿੱਚ ਮਦਦ। ਜ਼ਿੰਮੇਵਾਰੀ: ਸਕੂਲ ਦੀ ਸਹੂਲਤਾਂ ਅਤੇ ਨਿਰਮਾਣ ਕੰਮ ਦੀ ਜਾਂਚ ਤੇ ਨਿਗਰਾਨੀ ਕਰੋ।